ਪੁਲਿਸ ਥਾਣਾ ਦਿਹਾਤੀ ਅੰਮ੍ਰਿਤਸਰ ਅਧੀਨ ਪੈਂਦੇ ਥਾਣਾ ਭਿੰਡੀ ਸੈਦਾਂ ਦੇ ਪਿੰਡ ਭਿੰਡੀ ਸੈਦਾਂ ਤੋਂ ਇੱਕ ਸਰਬਜੀਤ ਨਾਮਕ ਔਰਤ ਦੀ ਮੌਤ ਹੋਣ ਦਾ ਮਾਮਲਾ ਸਾਹਮਣੇ ਆਇਆ ਹੈ।
ਨਹੀਂ, ਰਹਿਣ ਦੋ ਵੀਰ ਜੀ।
ਪੂਰੇ ਮਾਮਲੇ ਦੀ ਜਾਣਕਾਰੀ ਸਰਬਜੀਤ ਕੌਰ ਦੀ ਨੂੰਹ ਜਸਵੀਰ ਕੌਰ ਨੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਇਹ ਦੱਸੀ ਕਿ ਅੱਜ ਜਦੋਂ ਉਸਦਾ ਪਤੀ ਅਤੇ ਉਸਦੇ ਦਿਓਰ ਕਣਕ ਦੀ ਵਾਢੀ ਕਰਨ ਦੇ ਲਈ ਘਰੋਂ ਨਿਕਲ ਗਏ, ਤਾਂ ਉਸ ਉਪਰੰਤ ਜਦੋਂ ਉਹ ਤੇ ਉਸਦੀ ਸੱਸ ਸੱਸ ਜਸ- ਸਰਬਜੀਤ ਕੌਰ ਵੀ ਤਿਆਰ ਹੋ ਕੇ ਕਿਸੇ ਰਿਸ਼ਤੇਦਾਰ ਦੇ ਕੋਲ ਜਾਣ ਦੇ ਲਈ ਘਰੋਂ ਨਿਕਲੇ, ਤਾਂ ਰਸਤੇ ਦੇ ਵਿੱਚ ਮਹਿੰਗਾ ਸਿੰਘ, ਜੱਗਾ ਸਿੰਘ ਨਾਮਕ ਅਤੇ ਹੋਰ ਵੀ ਕੁਝ ਵਿਅਕਤੀ ਉਹਨਾਂ ਦੇ ਨਾਲ ਸਨ, ਜੋ ਕਿ ਸ਼ਰੀਕੇ ਦੇ ਵਿੱਚੋਂ ਉਹਨਾਂ ਦੇ ਚਾਚੇ ਤਾਏ ਹੀ ਲੱਗਦੇ ਹਨ, ਜਿਨ੍ਹਾਂ ਦੇ ਨਾਲ ਉਹਨਾਂ ਦੀ ਪੁਰਾਣੀ ਕਿਸੇ ਜਗ੍ਹਾ ਨੂੰ ਲੈ ਕੇ ਰੰਜਿਸ਼ ਚੱਲਦੀ ਆ ਰਹੀ ਸੀ, ਜਿਸ ਦੀਆਂ ਕਿ ਦਰਖਾਸਤਾਂ ਕਈ ਵਾਰ ਭਿੰਡੀ ਸੈਦਾਂ ਥਾਣੇ ਵਿੱਚ ਦੇ ਚੁੱਕੇ ਹਨ, ਪਰ ਕਿਸੇ ਵੀ ਕਿਸਮ ਦਾ ਕੋਈ ਨਿਪਟਾਰਾ ਅਜੇ ਤੱਕ ਨਹੀਂ ਸੀ ਹੋਇਆ। ਇਸੇ ਵਜ੍ਹਾ ਕਾਰਨ ਉਹਨਾਂ ਦਾ ਉਹਨਾਂ ਦੇ ਸ਼ਰੀਕੇ ਨਾਲ ਝਗੜਾ ਚੱਲ ਰਿਹਾ ਸੀ। ਅੱਜ ਵੀ ਉਸੇ ਰੰਜਿਸ਼ ਨੂੰ ਲੈ ਕੇ ਉਹਨਾਂ ਦੇ ਕਿਸੇ ਦੱਸ ਚੁੱਕੇ ਵਿਅਕਤੀਆਂ ਦੇ ਨਾਮ ਜੋ ਬੋਲੇ ਹਨ, ਉਹ ਉੱਥੇ ਪਹੁੰਚਦੇ ਹਨ ਅਤੇ ਉਹਨਾਂ ਨੂੰ ਧਮਕੀਆਂ ਦੇਣੀਆਂ ਸ਼ੁਰੂ ਕਰ ਦਿੰਦੇ ਹਨ ਅਤੇ ਨਾਲ ਹੀ ਉਸ ਸੱਸ ਸਰਬਜੀਤ ਕੌਰ ਨੂੰ ਇਹ ਗੱਲ ਆਖਦੇ ਹਨ ਕਿ ਮਾਤਾ, ਤੇਰੇ ਬੱਚਿਆਂ ਨੂੰ ਅੱਜ ਅਸੀਂ ਅਜਨਾਲਾ ਨਹੀਂ ਟੱਪਣ ਦੇਵਾਂਗੇ, ਉਹ ਉਹਨਾਂ ਦੀ ਵਰਤੋਂ ਕਰ ਦੇਣਗੇ।
ਹਾਂਜੀ ਪ੍ਰਧਾਨ ਜੀ, ਇੱਕ ਭਿੰਡੀ ਸਾਹਿਬ ਤੋਂ ਸਰਬਜੀਤ ਕੌਰ। ਭਿੰਡੀ ਸਾਹਿਬ ਤੋਂ ਇੱਕ।
ਜਸਵੀਰ ਕੌਰ ਨੇ ਵੀ ਕਹਿਣਾ ਸੀ ਕਿ ਉਹਨਾਂ ਦੇ ਕੋਲ ਹਥਿਆਰ ਵੀ ਸਨ। ਜਦੋਂ ਉਹ ਇਹ ਗੱਲ ਕਹਿ ਕੇ ਉੱਥੋਂ ਚਲੇ ਜਾਂਦੇ ਹਨ, ਤਾਂ ਮਾਤਾ ਸਰਬਜੀਤ ਕੌਰ ਦੀ ਹਾਲਤ ਵਿਗੜਨੀ ਸ਼ੁਰੂ ਹੋ ਜਾਂਦੀ ਹੈ ਤੇ ਇਸੇ ਹੀ ਧਮਕੀ ਦੀ ਵਜ੍ਹਾ ਦੇ ਕਾਰਨ ਉਹ ਉੱਥੇ ਡਿੱਗ ਪੈਂਦੀ ਹੈ ਤੇ ਮੌਕੇ ਤੇ ਹੀ ਉਸ ਦੀ ਜਾਨ ਨਿਕਲ ਜਾਂਦੀ ਹੈ।
ਨਹੀਂ, ਰਹਿਣ ਦੋ ਵੀਰ ਜੀ। ਆ ਜਾ ਕੇ
ਕੋਲ ਖੜੇ ਇੱਕ ਵਿਅਕਤੀ ਨੇ ਆਪਣੇ ਫੋਨ ਤੇ ਰਾਹੀਂ ਉਸਦੇ ਪੁੱਤਰ, ਉਸਦੇ ਪਤੀ ਅਤੇ ਉਸਦੇ ਦਿਓਰ ਨੇ ਜਾਣਕਾਰੀ ਦਿੱਤੀ ਕਿ ਉਹਨਾਂ ਦੀ ਮੰਮੀ ਦੀ ਡੈਥ ਹੋ ਚੁੱਕੀ ਹੈ ਤੇ ਉਹ ਵੀ ਵਾਪਸ ਆ ਜਾਂਦੇ ਹਨ ਅਤੇ ਸਰਬਜੀਤ ਕੌਰ ਦੀ ਲਾਸ਼ ਨੂੰ ਲੈ ਕੇ ਥਾਣਾ ਭਿੰਡੀ ਸੈਦਾਂ ਵਿਖੇ ਪਹੁੰਚਦੇ ਹਨ। ਪੁਲਿਸ ਹਰਜੀਤ ਕੌਰ ਦੇ ਬਿਆਨ ਦਰਜ ਕਰਕੇ ਤੇ ਲਾਸ਼ ਨੂੰ ਆਪਣੇ ਕਬਜ਼ੇ ਦੇ ਵਿੱਚ ਲੈ ਕੇ ਅਗਲੇਰੀ ਕਾਰਵਾਈ ਸ਼ੁਰੂ ਕਰ ਦਿੰਦੀ ਹੈ। ਪਰਿਵਾਰ ਦਾ ਇਹ ਕਹਿਣਾ ਸੀ ਕਿ ਅਗਰ ਪੁਲਿਸ ਲਾਸ਼ ਦਾ ਪੋਸਟਮਾਰਟਮ ਕਰਾਉਣ ਉਪਰੰਤ ਵੀ ਉਹਨਾਂ ਨੂੰ ਕਿਸੇ ਕਿਸਮ ਦਾ ਨਿਆਂ ਨਹੀਂ ਦਿੰਦੀ, ਨਿਆਂ ਤੋਂ ਭਾਵ ਇਹ ਕਿ ਜਿਨ੍ਹਾਂ ਵਿਅਕਤੀਆਂ ਦੀ ਧਮਕੀ ਦੇ ਕਾਰਨ ਸਰਬਜੀਤ ਕੌਰ ਦੀ ਮੌਤ ਹੋਈ, ਉਹਨਾਂ ਦੀ ਗ੍ਰਿਫਤਾਰੀ ਨਹੀਂ ਕਰਦੀ, ਤਾਂ ਉਹ ਲਾਸ਼ ਦਾ ਅੰਤਿਮ ਸੰਸਕਾਰ ਨਹੀਂ ਕਰਨਗੇ ਜਦੋਂ ਤੱਕ ਉਹਨਾਂ ਲੋਕਾਂ ਦੀ ਗ੍ਰਿਫਤਾਰੀ ਨਹੀਂ ਕੀਤੀ ਜਾਂਦੀ।
ਨਹੀਂ, ਰਹਿਣ ਦੋ ਵੀਰ ਜੀ। ਆ ਜਾ ਕੇ।
ਦੇਖਣਾ ਹੁਣ ਇਹ ਹੋਵੇਗਾ ਕਿ ਪੁਲਿਸ ਇਸ ਮਾਮਲੇ ਦੀ ਜਾਂਚ ਕਿੱਥੇ ਤੱਕ ਲੈ ਕੇ ਜਾਂਦੀ ਹੈ ਤੇ ਦੋਸ਼ੀਆਂ ਨੂੰ ਗ੍ਰਿਫਤਾਰ ਕਰਦੀ ਹੈ ਜਾਂ ਨਹੀਂ, ਤੇ ਗ੍ਰਿਫਤਾਰ ਕਰਨ ਪਰ ਪਰਿਵਾਰ ਨੂੰ ਇਨਸਾਫ ਦਿਵਾਉਂਦੀ ਹੈ ਜਾਂ ਨਹੀਂ।
ਤੁਹਾਡਾ?
ਹਰਜੀਤ ਕੌਰ।
ਪਿੰਡ ਕਿਹੜਾ ਭੈਣ ਜੀ?
ਭਿੰਡੀ ਸੈਦਾਂ।
ਕੀ ਮਸਲਾ ਕੀ ਹੋਇਆ ਭੈਣ ਜੀ?
ਇਹੋ ਹੀ ਕਿ ਮੇਰੇ ਘਰ ਤੇ ਘਰ ਵਾਲਾ ਤੇ ਮੇਰਾ ਦਿਓਰ ਚੱਲੇ ਹਨ ਵਾਢੀ।
ਹਾਂਜੀ।
ਪਹਿਲਾਂ ਵੀ ਇਹਨਾਂ ਦੀ ਕੋਈ ਲੱਗਦੀ ਲੁਗਦੀ ਉਹੀ ਥਾਂ ਤੇ ਚੱਲ ਇਹੋ ਹੀ ਸਰੀਕੇ ਸਾਡੇ ਨਾਲ ਦਿਓਰ ਹੀ।
ਕਿਹਦੇ ਨਾਲ ਲੱਗਦੀ ਸੀ? ਕੀ ਨਾਮ ਨੇ ਉਹਨਾਂ ਦੇ?
ਭਲਵਾਨ ਸਿੰਘ ਤੇ ਜੱਗਾ ਸਿੰਘ ਤੇ ਦੈਸ- ਅਹ ਮਹਿੰਗਾ ਸਿੰਘ।
ਹਾਂਜੀ। ਅੱਛਾ ਜੀ।
ਸਤਪਾੜਾ ਮੈਂ ਲਾਡੀ ਸਿੰਘ।
ਅੱਛਾ ਜੀ, ਇਹ ਤੁਹਾਡੇ ਸ਼ਰੀਕੇ ਚੋਂ ਨੇ?
ਤੇ ਹਾਂਜੀ ਹਾਂਜੀ, ਇਹ ਸ਼ਰੀਕੇ 'ਚ।
ਕਿਸ ਚੀਜ਼ ਦੀ ਲਾਗਤਬਾਜ਼ੀ ਇਹਨਾਂ ਨਾਲ ਤੁਹਾਡੀ?
ਇਹ ਅ, ਪੈਲੀਆ ਦਾ ਝਗੜਾ ਸੀ ਥਾਂ ਦਾ।
ਜਗ੍ਹਾ ਦਾ ਅਲੱਗ ਹੋਈ ਤੇ ਅੱਜ ਕੀ ਘਟਨਾ ਵਾਪਰੀ ਹੈ?
ਹਾਂਜੀ, ਜਗ੍ਹਾ ਦਾ ਜਗ੍ਹਾ ਦਾ। ਘਟਨਾ ਇਹ ਵੀ ਵੀ ਇਹ ਚੱਲੇ ਹਨ ਵਾਢੀ ਐਰਕਾਂ ਅੱਜ ਚੱਲ।
ਤੁਹਾਡੇ ਹਸਬੰਡ ਤੇ ਤੁਹਾਡਾ ਦਿਓਰ?
ਹਾਂਜੀ ਹਾਂਜੀ, ਦਿਓਰ ਤੇ ਮੇਰਾ ਹਸਬੰਡ ਚੱਲੇ ਹਨ ਵਾਢੀ।
ਹਾਂਜੀ।
ਇਹਨਾਂ ਨੇ ਇਹਨਾਂ ਨੂੰ ਵੀ ਧਮਕੀਆਂ ਫੋਨ ਲਾ ਕੇ ਕੀਤੀਆਂ ਨੇ ਵੀ ਅਸੀਂ ਅ- ਅੱਜ ਤੁਹਾਨੂੰ ਵੱਢਣਾ ਹੀ ਵੱਢਣਾ ਹੈ। ਬਾਅਦ ਚ ਮੈਂ ਤੇ ਮੇਰਾ ਦਿਓਰ ਬਿੱਟੂ ਤੇ ਸੱਸ ਮੇਰੀ ਅਸੀਂ ਚੱਲੇ ਹਾਂ ਭੂਆ ਦੇ ਘਰੇ ਚੱਲੇ, ਬਾਵੀ ਦੇ ਘਰੇ।
ਅੱਛਾ ਜੀ।
ਤੇ ਉਹਨਾਂ ਨੂੰ ਵੀ ਬਾ- ਸਾਨੂੰ ਸੜਕ ਤੇ ਘੇਰ ਕੇ ਸਾਨੂੰ ਮੈਨੂੰ ਉਹਨਾਂ ਨੇ ਕਿਹਾ ਵੀ ਭਾਬੀ ਮੈਂ ਅਸੀਂ ਅੱਜ ਜਿੱਥੇ ਮਰਜ਼ੀ ਤੂੰ ਲੁਕਾ ਲਾ ਆਪਣੇ ਘਰ ਵਾਲੇ ਨੂੰ ਤੇ ਦਿਓਰ ਆਪਣੇ ਨੂੰ, ਜਿੱਥੇ ਮਰਜ਼ੀ ਲੁਕਾ ਲਾ, ਅਸੀਂ ਨਾਲਾ ਨਹੀਂ ਟੱਪਣ ਦਿੰਦੇ।
ਅੱਛਾ ਜੀ। ਇਹ ਤੁਹਾਨੂੰ ਕਿਹਾ ਉਹਨਾਂ ਨੇ
ਹਾਂਜੀ ਹਾਂਜੀ।
ਹਥਿਆਰਾਂ ਨਾਲ ਲੈਸ ਹਨ,
ਜਿਨ੍ਹਾਂ ਦਾ ਤੁਸੀਂ ਨਾਮ ਲੈ ਚੁੱਕੇ ਆਪਣੇ ਸ਼ਰੀਕੇ ਦੇ?
ਹਾਂਜੀ ਹਾਂਜੀ।
ਹਥਿਆਰਾਂ ਨਾਲ ਲੈਸ ਹਨ।
ਉਹਨਾਂ ਨੇ ਜਦੋਂ ਇਹ ਧਮਕੀ ਦਿੱਤੀ ਵੀ ਅਸੀਂ ਉਹਨਾਂ ਨੂੰ ਅੱਜ ਨਾਲਾ ਨਹੀਂ ਟੱਪਣ ਦੇਣਾ, ਅਸੀਂ ਮਾਰ ਕੁੱਟ ਦੇਣਾ ਉਹਨਾਂ ਨੂੰ, ਉਸ ਤੋਂ ਉਪਰੰਤ ਕੀ ਹੁੰਦਾ ਜੀ?
ਹਾਂਜੀ ਹਾਂਜੀ ਹਾਂਜੀ। ਉਹਨਾਂ ਕੋਲ ਤਾਂ ਹਥਿਆਰ ਹਥਿਊਰ ਵੀ ਹੈਗੇ ਹਨ, ਉਹਨਾਂ ਨੇ ਹਥਿਆਰ ਵੀ ਰੱਖੇ ਹਨ ਸਾਰੇ ਹੀ।
ਅੱਛਾ ਜੀ। ਹਾਂਜੀ ਹਾਂਜੀ।
ਤੇ ਇਹਨਾਂ ਨੇ ਕਿਹਾ ਵੀ ਅਸੀਂ ਅੱਜ ਤੁਹਾਡੇ ਦਿਓਰ ਨੂੰ ਤੇ ਇਹਨੂੰ ਮਿੰਟੂ ਨੂੰ ਅਸੀਂ ਅੱਜ ਟੱਪਾ ਅਸੀਂ ਨਾਲਾ ਨਹੀਂ ਟੱਪਣ ਦੇਣਾ, ਅਸੀਂ ਇਹਨਾਂ ਨੂੰ ਅੱਜ ਵੱਢਣਾ ਹੀ ਵੱਢਣਾ ਸੀ।
ਅੱਛਾ ਜੀ।
ਇੱਥੇ ਸੱਸ ਮੇਰੀ ਮਗਰ ਬੈਠੀ, ਉਹ ਵਿਚਾਰੀ ਇਹ ਸੁਣ ਕੇ ਤੇ ਉਹਦਾ ਹੌਗਾ ਹੀ ਨਿਕਲ ਗਿਆ ਉੱਥੇ। ਉਹ ਕੁਝ ਮਿੰਟ ਬਾਅਦ ਉੱਥੇ ਉਹ ਵਿਚਾਰੀ ਮੁੱਕ ਗਈ ਉਹ।
ਮੌਕੇ ਤੇ ਜਿਹੜੀ ਵੀ ਉਹਨਾਂ ਦੀ ਮੌਤ ਹੋ ਗਈ।
ਹਾਂਜੀ ਹਾਂਜੀ, ਮੌਕੇ ਤੇ ਮੁੱਕ ਗਈ।
ਮੌਕੇ ਤੇ ਮੌਤ ਹੋਈ ਦੀ ਉਹਨਾਂ ਦੀ? ਹਾਂਜੀ ਹਾਂਜੀ।
ਹਾਂਜੀ, ਮੌਕੇ ਤੇ ਮੌਤ ਹੋ ਜਾਂਦੀ ਉਹਨਾਂ ਦੀ।
ਫੇਰ ਤੁਸੀਂ ਇਸ ਚੀਜ਼ ਦੀ ਸੂਚਨਾ ਆਪਣੇ ਪਤੀ ਨੂੰ ਤੇ ਆਪਣੇ ਦਿਓਰ ਨੂੰ ਦਿੰਦੇ ਜੀ?
ਹਾਂਜੀ, ਫਿਰ ਦਿਓਰ ਨੂੰ ਕੀਤੀ।
ਅੱਛਾ ਜੀ।
ਹਾਂਜੀ, ਉਹਨਾਂ ਨੂੰ ਅਸੀਂ ਫਿਰ ਇਹ ਵਿਚਾਰੇ ਜੇ ਗਏ ਹਨ ਰਾਹ 'ਚ, ਫਿਰ ਇਹ ਵਾਪਸ ਆਏ ਨੇ।
ਹੂੰ ਹੂੰ।
ਹਾਂਜੀ।
ਤੇ ਕੋ- ਇਸ ਚੀਜ਼ ਦੀ ਸੂਚਨਾ ਤੁਸੀਂ ਥਾਣੇ ਫਿਰ ਦਿੱਤੀ ਆਪਣੇ ਲਾਗੇ ਭਿੰਡੀ ਸੈਦਾਂ?
ਹਾਂਜੀ ਹਾਂਜੀ, ਥਾਣੇ ਤੇ ਵੀ ਦਿੱਤੀ ਆ ਜੀ।
ਅ, ਬਿਆਨ ਹੋ ਗਏ ਤੁਹਾਡੇ?
ਹਾਂਜੀ, ਹੋ ਗਏ ਜੀ।
ਕੀ ਕਹਿਣਾ ਪੁਲਿਸ ਦਾ ਜੀ?
ਪੁਲਿਸ ਦਾ ਕਹਿਣਾ ਇਹੋ ਹੀ ਵੀ ਜਿਹੜੀ ਕਾਰਵਾਈ ਬਣਦੀ ਉਹ ਕਰਾਂਗੇ।
ਪੁਲਿਸ ਦੇ ਹੁਣ ਤੱਕ ਦੀ ਕਾਰਵਾਈ ਤੋਂ ਤੁਸੀਂ ਸੰਤੁਸ਼ਟ ਜੇ?
ਹਾਂਜੀ।
ਜਿੰਨੀ ਕੁ ਹੁਣ ਤੱਕ ਦੀ ਕਾਰਵਾਈ ਹੋਈ ਹੈ, ਤੁਹਾਡੇ ਹੱਕ 'ਚ ਪੁਲਿਸ ਜਾ ਰਹੀ ਹੈ ਜੀ?
ਹਾਂਜੀ ਹਾਂਜੀ। ਹਾਂਜੀ।
ਮੰਗ ਕੀ ਕਰਦੇ ਜੀ ਤੁਸੀਂ?
ਮੰਗ ਇਹੋ ਵੀ ਜੋ ਉਹਨਾਂ ਦੀ ਕਾਰਵਾਈ ਬਣਦੀ ਉਹਨਾਂ ਦੇ ਕਰੋ, ਕਿਉਂਕਿ ਮੇਰੀ ਸੱਸ ਤੇ ਹੁਣ ਰਹੀ ਨਹੀਂ ਹੈਗੀ, ਤੇ ਜੋ ਉਹਨਾਂ ਦੀ ਕਾਰਵਾਈ ਬਣਦੀ ਕਰੋ।
ਉਹਨਾਂ ਨੂੰ ਗ੍ਰਿਫਤਾਰ ਉਹਨਾਂ ਨੂੰ।
ਉਹਨਾਂ ਵੱਧ ਤੋਂ ਵੱਧ ਸਜ਼ਾ ਦਿੱਤੀ ਜਾਏ।
ਸਹੁਰਾ ਮੇਰਾ ਅੱਗੇ ਨਹੀਂ ਹੈਗਾ।
ਹਾਂਜੀ,
ਸਜ਼ਾ ਦਿੱਤੀ ਜਾਏ ਵੱਧ ਤੋਂ ਵੱਧ। ਸਹੁਰਾ ਮੇਰਾ ਅੱਗੇ ਨਹੀਂ ਹੈਗਾ। ਇੱਕ ਕੁੜੀ ਵਿਚਾਰੀ ਵਿਆਹੁਣ ਵਾਲੀ, ਇੱਕ ਮੁੰਡਾ ਨਿੱਕਾ ਵਿਆਹੁਣ ਵਾਲਾ ਸੀ।
ਠੀਕ ਹੈ ਭੈਣ। ਤੁਹਾਡੇ ਦਿਓਰ ਤੇ ਨਨਾਣ?
ਹਾਂਜੀ, ਉਹ ਵਿਆਹੁਣ ਵਾਲੇ ਦੋ।
ਉਹਦੇ ਨਾਲ ਹੀ ਘਰ ਹੀ ਸਰ।
ਠੀਕ ਹੈ ਜੀ।
ਉਹਦੇ ਨਾਲ ਘਰ ਹੀ।
ਮਿੰਟੂ ਸਿੰਘ।
ਅੱਜ ਜਿਨ੍ਹਾਂ ਦੀ ਮੌਤ ਹੋਈ ਉਹ ਤੁਹਾਡੇ ਕੀ ਲੱਗਦੇ ਸੀ?
ਸਰ, ਉਹ ਮੰਮੀ ਹੈ ਮੇਰੀ, ਸਰਬਜੀਤ ਕੌਰ।
ਕੀ ਨਾਮ ਸੀ ਉਹਨਾਂ ਦਾ? ਕੀ ਪੂਰਾ ਵਾਕਿਆ ਹੋਇਆ ਹੈ?
ਸਰ, ਵਾਕਾ ਇਹੋ ਕਿ ਆਪਾਂ ਇਹ, ਅਸੀਂ ਜਾ ਰਹੇ ਸੀਗੇ ਅਸੀਂ ਤੇ ਰਾਸਤੇ ਵਿੱਚ ਪ- ਫੋਨ ਆਇਆ ਵੀ ਮ- ਮੰਮੀ ਦੀ ਡੈਥ ਹੋ ਗਈ। ਇਹਨਾਂ ਨੇ ਕੋਈ ਧਮਕੀ ਧਮਕੀ ਦਿੱਤੀ ਹਥਿਆਰਾਂ ਨਾਲ ਵੀ ਅੱਜ ਮਿੰਟੂ ਤੇ ਗੁਰਭੇਜ ਸਿੰਘ ਨੂੰ ਮਾਰ ਦੇਣਾ, ਇਸ ਕਰਕੇ ਮੰਮੀ ਦੀ ਡੈਥ ਹੋ ਗਈ।
ਹੂੰ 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 ਕੋਈ ਪੁਰਾਣੀ ਰੰਜਿਸ਼ ਚੱਲਦੀ ਆ ਰਹੀ ਹੈ?
ਹਾਂਜੀ ਸਰ, ਥਾਂ ਦਾ ਕੋਈ ਝਗੜਾ ਚੱਲਦਾ ਸੀ ਪਹਿਲਾਂ ਹੀ।
ਦਰਖਾਸਤ ਤੁਸੀਂ ਥਾਣੇ ਦੇ ਚੁੱਕੇ ਜੀ?
ਹਾਂਜੀ ਸਰ।
ਮੰਗ ਕੀ ਕਰਦੇ ਜੇ ਪੁਲਿਸ ਪ੍ਰਸ਼ਾਸਨ ਤੋਂ?
ਮੰਗ ਇਹੋ ਕਰਦੇ ਹਾਂ ਸਾਰੇ ਵੱਧ ਤੋਂ ਵੱਧ ਕਾਰਵਾਈ ਕੀਤੀ ਜਾਏ, ਇਹਨਾਂ ਤੇ ਪਰਚਾ ਹੋਏ ਸਰ।
ਮੁਜਰਮਾਂ ਦੇ ਨਾਮ ਕਿੰਨਾ ਕਿੰਨਾ ਦਾ ਤੁਸੀਂ ਦਰਜ ਕਰਵਾਇਆ ਵਾ?
ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏ।
ਸਰ, ਇਹ ਮਹਿੰਗਾ ਸਿੰਘ, ਜੱਗਾ ਸਿੰਘ ਤੇ ਸ- ਲਾਡੀ ਸਿੰਘ, ਸਰਬਜੀਤ ਸਿੰਘ।
ਹੂੰ। ਇਹ ਸਾਰੇ ਵਾਸੀ ਭਿੰਡੀ ਸੈਦਾਂ ਹੀ ਨੇ?
ਹਾਂਜੀ।
ਪੰਜਵਾਂ ਕਿਹੜਾ
ਤੁਹਾਡੇ ਪਿੰਡ ਤੋਂ ਹੀ ਨੇ?
ਹਾਂਜੀ, ਭਗਵਾਨ ਸਿੰਘ।
ਠੀਕ ਹੈ ਜੀ।
ਮੇਨ ਤਾਂ ਉਹ ਹੈ ਨਾ।
ਹਾਂਜੀ।
ਜੋ ਬੋਲੇ ਸੋ ਨਿਰਭੈ, ਭਗਵਾਨ ਵਾਲਮੀਕ ਮਹਾਰਾਜ ਕੀ ਜੈ।
ਭਗਵਾਨ ਵਾਲਮੀਕੀ ਮਹਾਰਾਜ ਕੀ ਜੈ।
ਮੇਰਾ ਨਾਮ ਸਰਵਣ, ਪਾਵਨ ਵਾਲਮੀਕ ਤੀਰਥ ਐਕਸ਼ਨ ਕਮੇਟੀ ਤੋਂ ਪੰਜਾਬ ਪ੍ਰਧਾਨ। ਔਰ ਜੋ ਵਾਕਾ ਵਾਕਿਆ ਏ ਭਿੰਡੀ ਸ਼ਹੀਦਾਂ ਦੇ ਵਿੱਚ ਕਿਸੇ ਪੁਰਾਣੀ ਰੰਜਿਸ਼ ਨੂੰ ਲੱਗ ਕੇ ਆਂਢ ਗੁਆਂਢ ਦੇ ਵਿੱਚ ਚੱਲਦੀ ਸੀ ਥਾਂ ਤੋਂ ਝਗੜਾ, ਔਰ ਜਿਹੜੀ ਸਰਬਜੀਤ ਕੌਰ ਸੀ ਉਹਨਾਂ ਦੇ ਕੁਝ ਘਰ ਦੇ ਮੈਂਬਰ ਅੱਜ ਕੱਲ੍ਹ ਜੋ ਤੁਹਾਨੂੰ ਪਤਾ ਵੀ ਵਾਢੀ ਚੱਲ ਰਹੀ ਆ, ਉਹ ਕਿਤੇ ਵਾਢੀ ਕਰਨ ਚੱਲੇ ਸੀ ਤੇ ਰਾਸਤੇ ਵਿੱਚ ਘੇਰ ਕੇ ਕੁਝ ਬੰਦਿਆਂ ਨੇ, ਉਹਨਾਂ ਦੇ ਜਿਨ੍ਹਾਂ ਦੀ ਰੰਜਿਸ਼ ਸੀ, ਉਹਨਾਂ ਨੇ ਘੇਰ ਕੇ ਹਥਿਆਰਾਂ ਨਾਲ ਲੈਸ ਹੋ ਕੇ ਤੇ ਡਰਾਇਆ ਧਮਕਾਇਆ ਕਿ ਤੇਰੇ ਬੱਚੇ ਜੇ ਕਣਕ ਵੱਢਣ ਚੱਲੇ ਆ ਨਾ, ਤੂੰ ਅਸੀਂ ਵਾਪਸ ਨਹੀਂ ਆਉਣ ਦੇਣੇ, ਉਹਨਾਂ ਨੂੰ ਰਾਹ ਦੇ ਵਿੱਚ ਹੀ ਹੇਰਾ ਵੱਢ ਟੁੱਕ ਦਿਆਂਗੇ। ਉਸ ਗੱਲ ਨੂੰ ਸਰਬਜੀਤ ਕੌਰ ਜਿਹੜੀ ਸੀ ਉਹ ਨਾ ਬਰਦਾਸ਼ਤ ਕਰ ਸਕੀ ਤੇ ਉੱਥੇ ਹੀ ਹੋਕੇ ਦੇ ਨਾਲ ਉਹਦੀ ਮੌਤ ਹੋ ਚੁੱਕੀ ਆ। ਔਰ ਇਸ ਲਈ ਅੱਜ ਅਸੀਂ ਭਿੰਡੀ ਥਾਣੇ ਦੇ ਵਿੱਚ ਪਹੁੰਚੇ ਆ ਔਰ ਸਾਨੂੰ ਪੁਲਿਸ ਨੇ ਇਹ ਵਿਸ਼ਵਾਸ ਦਿਵਾਇਆ ਕਿ ਅਸੀਂ ਬਣਦੀ ਉਹਨਾਂ ਦੇ ਉੱਤੇ ਕਾਨੂੰਨੀ ਕਾਰਵਾਈ ਕਰਦੇ ਹਾਂ, ਔਰ ਜੇ ਅਗਰ ਕਾਨੂੰਨੀ ਕਾਰਵਾਈ ਨਹੀਂ ਕਰਦੇ ਤੇ ਆਉਣ ਵਾਲੇ ਸਮੇਂ ਵਿੱਚ ਅਸੀਂ ਆਪਣੀ ਜ- ਜਥੇਬੰਦੀ ਨਾਲ ਸਲਾਹ ਮਸ਼ਵਰਾ ਕਰਕੇ ਤੇ ਇਹ ਸੜਕਾਂ 'ਤੇ ਉਤਰਾਂਗੇ ਤੇ ਉਸ ਪਰਿਵਾਰ ਨੂੰ ਇਨਸਾਫ ਦਿਵਾਵਾਂਗੇ।
ਪ੍ਰਧਾਨ ਜੀ, ਕਿੰਨਾ ਧਾਰਾਵਾਂ ਤਹਿਤ ਪਰਚਾ ਦਰਜ ਹੋਣ ਲੱਗਾ, ਕੋਈ ਦੱਸਿਆ ਤੁਹਾਨੂੰ ਪੁਲਿਸ ਨੇ ਹੁਣ ਤੱਕ?
ਨਹੀਂ, ਅਜੇ ਤੱਕ ਸਾਨੂੰ ਪੁਲਿਸ ਨੇ ਬਿਆਨ ਜ਼ਰੂਰ ਲਿਖੇ ਆ, ਪਰ ਅਜੇ ਵਿੱਚ ਇਹਦੇ ਵਿੱਚ ਗੱਲ ਜਿਹੜੀ ਆ ਗੋਲਮੋਲ ਜੀ ਕੀਤੀ ਜਾ ਰਹੀ ਆ, ਪਰ ਸਾਨੂੰ ਅਜੇ ਤੱਕ ਇਹ ਨਹੀਂ ਦੱਸਿਆ ਗਿਆ ਕਿ ਕਿਸ ਧਾਰਾਵਾਂ ਦੇ ਅਨੁਸਾਰ ਪਰਚਾ ਦਰਜ ਕਰਵਾਉਣ ਲੱਗੇ ਆ। ਉਹ ਹੁਣ ਇਹ ਕਹਿ ਰਿਹਾ ਕਿ ਬੋਡੀ ਨੂੰ ਜਿਹੜਾ ਹਸਪੀਟਲ ਸਿਵਲ ਅਜਨਾਲੇ ਪਹੁੰਚਾਇਆ ਜਾਵੇ, ਕਿਉਂਕਿ ਬੋਡੀ ਦਾ ਜਿਹੜਾ ਪੋਸਟਮਾਰਟਮ ਹੋ ਜੇ ਤੇ ਉਹ ਤੋਂ ਬਾਅਦ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਕੁਝ ਹੁਣ ਕਰ ਦਿੰਦੇ ਆ ਤੇ ਕੁਝ ਉਹ ਤੋਂ ਬਾਅਦ ਕਰ ਦੇਣਗੇ।
ਅਗਰ ਜੇ ਪਰਚਾ ਨਹੀਂ ਦਰਜ ਹੁੰਦਾ ਤਾਂ ਤੁਹਾਡਾ ਅਗਲਾ ਸਟੈਪ ਕੀ ਹੈ?
ਅਗਲਾ- ਅਗਲੀ ਕਾਰਵਾਈ ਜਿਹੜੀ ਹੋਊਗੀ, ਅਸੀਂ ਇਸ ਪਰਿਵਾਰ ਨੂੰ ਇਨਸਾਫ ਦਿਵਾਉਣ ਵਾਸਤੇ ਆਈਜੀ ਦਫ਼ਤਰ ਦਾ ਘਿਰਾਓ ਕਰਾਂਗੇ ਤੇ ਉੱਥੇ ਇਹ ਪਰਿਵਾਰ ਨੂੰ ਇਨਸਾਫ ਦਿਵਾ ਕੇ ਹਟਾਂਗੇ। ਔਰ ਜੇ ਇਹ ਪਰਿਵਾਰ ਨੂੰ ਇਨਸਾਫ ਜਿੰਨਾ ਤੱਕ ਇਨਸਾਫ ਨਹੀਂ ਮਿਲਦਾ ਤੇ ਇਹ ਜਿਹੜੀ ਸਰਬਜੀਤ ਕੌਰ ਦੀ ਬੋਡੀ ਆ, ਲਾਸ਼ ਆ, ਇਹਦਾ ਅਸੀਂ ਸਸਕਾਰ ਨਹੀਂ ਕਰਾਂਗੇ ਪੋਸਟਮਾਰਟਮ ਤੋਂ ਬਾਅਦ ਵੀ। ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕ ਮਹਾਰਾਜ ਕੀ।
ਮੇਰਾ ਨਾਮ ਸਾਹਿਬ ਸਿੰਘ ਜੀ, ਮੈਂ ਪੰਜਾਬ ਪੰਜਾਬ ਚੇਅਰਮੈਨ ਵਾਲਮੀਕੀ ਸੰਸਥਾ ਵੱਲੋਂ ਜੀ। ਇਹ ਸਾਡੀ ਨਾ ਤਾਏ ਜੀ ਦੀ ਬੇਟੀ ਹੈ ਜੀ, ਜਿਹਦੀ ਡੈਥ ਹੋਈ ਹੈ।
ਹਾਂਜੀ।
ਇਹ ਪੁਰਾਣੀ ਰੰਜਿਸ਼ ਚੱਲਦੀ ਆਉਂਦੀ, ਅੱਗੇ ਵੀ ਇੱਕ ਦੋ ਵਾਰਾਂ ਪਾਏ ਵੀ ਚਲੋ ਵੀ ਰਾਜੀ ਨਾਲ ਕੰਪਰੋਮਾਈਜ਼ ਹੋ ਜਾਏ, ਪਰ ਨਹੀਂ, ਪੁਲਿਸ ਨੇ ਇਨਸਾਫ ਨਹੀਂ ਇਹਨਾਂ ਨੂੰ ਦਵਾਇਆ। ਬਣਦੀ ਕਾਰਵਾਈ ਅੱਗੇ ਵੀ ਨਹੀਂ ਕੀਤੀ।
ਹੂੰ
ਬੜੇ ਚਿਰ ਦੇ ਤਿੰਨ ਚਾਰ ਚੱਕਰ ਲੱਗ ਗਏ ਸਾਡੇ ਥਾਣੇ ਦੇ, ਅਜੇ ਤੱਕ ਕੋਈ ਕਾਰਵਾਈ ਨਹੀਂ ਕੀਤੀ। ਅਸੀਂ ਇਹਨਾਂ ਨੂੰ ਕਹਿੰਦੇ ਵੀ ਚਲੋ ਜਾਂ ਕਾਰਵਾਈ ਕਰ ਦਿਓ ਜਾਂ ਇਹਨਾਂ ਨੂੰ ਬਿਠਾ ਕੇ ਕੰਪਰੋਮਾਈਜ਼ ਕਰਵਾ ਦਿਓ। ਚਲੋ ਜੀ, ਅੱਜ ਸਾਡੇ ਭਣੇਵੇਂ ਕਣਕ ਵੱਢਣ ਚੱਲੇ ਸੀ ਤੇ ਭੈਣ ਸਾਡੀ ਨੂੰ ਰੋਕ ਕੇ ਰਸਤੇ 'ਚ ਇੱਕ ਦੇ ਚੱਲੇ ਸੀ ਰਿਸ਼ਤੇਦਾਰਾਂ ਕੋਲ ਤੇ ਕਹਿੰਦੇ ਵੀ ਤੇਰੇ ਬੇਟੇ ਕਿੱਥੇ ਚੱਲੇ ਆ, ਅਸੀਂ ਉਹਨਾਂ ਨੂੰ ਵੱਢਣਾ ਹੀ ਵੱਢਣਾ ਵਾ, ਤੇ ਉਹਦੇ ਕੋਲ ਨਹੀਂ ਸਹਿਆ ਗਿਆ ਤੇ ਉਹਦੀ ਡੈਥ ਹੋ ਗਈ ਹੈ ਜੀ।
ਅਗਰ ਜੇ ਪੁਲਿਸ ਕਾਰਵਾਈ ਇਹ ਪਹਿਲੀਆਂ ਦਰਖਾਸਤਾਂ ਤੇ ਕਰ ਦਿੰਦੀ ਤੇ ਅੱਜ ਇਹ ਦਿਨ ਜਿਹੜਾ ਵੀ ਤੁਹਾਨੂੰ ਨਹੀਂ ਵੇਖਣਾ ਪੈਣਾ।
ਮੰਗ ਕੀ ਕਰਦੇ ਜੇ?
ਹਾਂਜੀ, ਜੇ ਪਹਿਲਾਂ ਉਹ ਕਾਰਵਾਈ ਹੋ ਜਾਂਦੀ ਜਾਂ ਕੰਪਰੋਮਾਈਜ਼ ਹੋ ਜਾਂਦਾ, ਅਸੀਂ ਪਰਚੇ ਦਰਜ ਕਰਾਉਣ ਥੋੜ੍ਹੀ ਆਉਂਦੇ ਆ ਸਰ। ਅਸੀਂ ਅਸੀਂ ਸਾਡੀ ਸੰਸਥਾ ਦਾ ਮਕਸਦ ਇਹ ਵੀ ਦੋਵਾਂ ਪਰਿਵਾਰਾਂ ਨੂੰ ਕੰਪਰੋਮਾਈਜ਼ ਹੋ ਜੇ। ਅਸੀਂ ਅੱਜ ਤੱਕ ਕਿਸੇ ਦੇ ਨਜਾਇਜ਼ ਪਰਚਾ ਨਹੀਂ ਕਰਵਾਇਆ ਸਾਡੀ ਸੰਸਥਾ ਨੇ। ਅਸੀਂ ਇਹੋ ਚਾਹੁੰਦੇ ਹਾਂ ਵੀ ਇਹਨਾਂ ਦਾ ਕੰਪਰੋਮਾਈਜ਼ ਹੋ ਜੇ ਜਾਂ ਰਾਹ ਦਾ ਝਗੜਾ ਉਹ ਉਹ ਸੈੱਟ ਹੋ ਜੇ, ਪਰ ਨਹੀਂ ਹੋਇਆ। ਇਹ ਪੁਲਿਸ ਇਸ ਦੀ ਥਾਣੇ ਭਿੰਡੀ ਦੀ ਪੁਲਿਸ ਨੇ ਸਾਨੂੰ ਇਨਸਾਫ ਨਹੀਂ ਦਵਾਇਆ। ਅਸੀਂ ਇਹੋ ਚਾਹੁੰਦੇ ਹਾਂ ਵੀ ਇਹਨਾਂ ਦਾ ਰਾਜੀਨਾਮਾ ਹੋ ਜੇ। ਜੇ ਰਾਜੀਨਾਮਾ ਹੋ ਜਾਂਦਾ ਤੇ ਅੱਜ ਇਹ ਸਾਡੀ ਭੈਣ ਦੀ ਡੈਥ ਨਹੀਂ ਸੀ ਹੋਣੀ। ਜੇ ਸਾਡੀ ਜੇ ਕਾਰਵਾਈ ਨਹੀਂ ਕਰਦੇ, ਅਸੀਂ ਬੋਡੀ ਨੂੰ ਲੈ ਕੇ ਥਾਣੇ ਦਾ ਘਿਰਾਓ ਕਰਾਂਗੇ ਜਾਂ ਐਸਐਸਪੀ ਸਾਹਿਬ ਦੇ ਦਫ਼ਤਰ ਘਿਰਾਓ ਕਰਾਂਗੇ ਜਾਂ ਆਈਜੀ ਸਾਹਿਬ, ਅਸੀਂ ਉੱਚੇ ਸੰਘਰਸ਼ ਤੱਕ ਜਾਵਾਂਗੇ ਜੀ।
ਸਾਡੇ ਕੋਲ ਕੰਪਲੇਂਟ ਆਈ ਹੈ ਜੀ, ਹਰਜੀਤ ਕੌਰ ਉਹਦੀ ਨੂੰਹ ਨੇ ਕੰਪਲੇਂਟ ਕੀਤੀ ਆ ਕਿ ਉਹ ਤੇ ਉਹਦੀ ਸੱਸ ਜਿਹੜੀਆਂ ਵਾ ਆਪਣੇ ਘਰ ਤੋਂ ਬਾਹਰ ਬਾਜ਼ਾਰ ਨੂੰ ਜਾ ਰਹੇ ਸੀ ਤੇ ਇਹਨਾਂ ਦਾ ਗੁਆਂਢੀ ਭਗਵਾਨ ਸਿੰਘ ਦੇ ਨਾਲ ਹੋਰ ਚਾਰ ਪੰਜ ਪੰਜ ਆਦਮੀ ਨੇ, ਜਿਹੜਾ ਇਹਨਾਂ ਦਾ ਪਹਿਲੇ ਆਪਸ ਵਿੱਚ ਰੰਜਿਸ਼ ਚੱਲਦੀ ਆ ਕੋਈ ਘਰ ਦੇ ਥਾਂ ਤੋਂ ਲੈ ਕੇ, ਉਹਨਾਂ ਨੇ ਉਹਨਾਂ ਨੂੰ ਮਾੜਾ ਚੰਗਾ ਬੋਲਿਆ ਤੇ ਇਸੇ ਕਾਰਨ ਕਰਕੇ ਜਿਹੜੀ ਲੇਡੀ ਆ ਉਹਦੀ ਮੌਤ ਹੋ ਗਈ ਮੌਕੇ 'ਤੇ।
ਹਾਂਜੀ। ਹਾਂਜੀ। ਹੂੰ। ਹਾਂਜੀ। ਹਾਂਜੀ। ਹਾਂਜੀ।
ਇਸ ਸੰਬੰਧੀ ਜਿਹੜੀ ਪੋਸਟਮਾਰਟਮ ਕਰਾਇਆ ਜਾ ਰਿਹਾ, ਜੋ ਤੱਥ ਸਾਹਮਣੇ ਆਉਣਗੇ ਉਸ ਮੁਤਾਬਕ ਕਾਰਵਾਈ ਅਮਲ 'ਚ ਲਿਆਂਦੀ ਜਾਵੇਗੀ।
ਹਾਂਜੀ। ਸਰ, ਐਫ ਆਈ ਆਰ ਦਰਜ ਹੋ ਗਈ ਹੈ ਜੀ?
ਐਫ ਆਈ ਆਰ ਦਰਜ ਕਰ ਰਹੇ ਹਾਂ।
ਦਰਜ ਕਰ ਦੇ।
ਠੀਕ।